ਪੀਰਾਂ ਦਾ। ਜੈਕਾਰਾ ਸੱਯਦ ਬੁੱਲੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ, ਪੀਰ ਸੱਯਦ ਨੂਰੁਲਦੀਨ ਸੱਚੀ ਸਰਕਾਰ ਦਾ ਮੇਲਾ, ਧਨੋਆ ਪਰਿਵਾਰ ਵੱਲੋਂ ਢੇਰ ਸਾਰੀਆਂ ਮੁਬਾਰਕਾਂ ਨੇ ਸਾਲਾਨਾ ਮੇਲੇ ਦੀਆਂ ਧਨੋਆ ਪਰਿਵਾਰ ਨੂੰ, ਸੰਗਤ ਨੂੰ। ਓ ਮੇਲਾ ਭਰ ਗਿਆ, ਓ ਯਾਰਾਂ ਨੂੰ ਯਾਰ ਮਿਲ ਗਏ, ਓ ਨੂਰੁਲਦੀਨ ਨੇ ਰੌਣਕ ਲਾਈ।
ਨੂਰਦੀਨ ਸ਼ਾਨਾਂ ਵਾਲਾ, ਓ ਲੱਜ ਰੱਖਦਾ ਸੇਵਕਾਂ ਦੀ। ਨੂਰਦੀਨ ਸ਼ਾਨਾਂ ਵਾਲਾ, ਓ ਲੱਜ ਰੱਖਦਾ ਸੇਵਕਾਂ ਦੀ।
ਨੂਰੁਲਦੀਨ ਸ਼ਾਨਾਂ ਵਾਲਾ,
ਨੂਰਦੀਨ ਸ਼ਾਨਾਂ ਵਾਲਾ,
ਓ ਲੱਜ ਰੱਖਦਾ ਸੇਵਕਾਂ ਦੀ।
ਜੈਕਾਰਾ ਸੱਜਣ ਪੀਰ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸੱਜਣ ਨੂਰੁੱਦੀਨ ਪਾਤਸ਼ਾਹ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਲਿਆਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਿਹਰ ਭਰਿਆ ਹੱਥ ਰੱਖਣ ਵਾਲਿਆਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮੇਲੇ ਲਾਉਣ ਵਾਲੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸੱਜਣ ਪੀਰ ਸਰਕਾਰ ਜੀ ਦਾ। ਜੈਕਾਰਾ ਨੂਰੁੱਦੀਨ ਸ਼ਾਹ ਸਰਕਾਰ ਜੀ ਦਾ। ਜੈਕਾਰਾ ਸੱਜਣ ਪੀਰ ਮੇਲਾ ਲਵਾਉਣ ਵਾਲੇ ਸਰਕਾਰ ਦਾ। ਜੈਕਾਰਾ ਗੌਸ ਪਾਕ ਸਰਕਾਰ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ। ਸੱਜਣ ਪੀਰ ਨੂਰੁੱਦੀਨ ਸ਼ਾਹ ਸਰਕਾਰ ਜੀ ਦਾ। ਜੈਕਾਰਾ ਸੱਜਣ ਪੀਰ
ਨਾਲ ਨਾ ਖਵੇ। ਅੱਗੇ ਨਾਲ ਖਹਿ ਗਿਆ ਸੀ ਤੇ ਬਾਬਾ ਜੀ ਦਾ ਚੋਲਾ ਜਿਹੜਾ ਸੀ ਨਾ, ਉਹ ਥੋੜਾ ਖਰਾਬ ਹੋ ਗਿਆ ਸੀਗਾ। ਬਚਾ ਕੇ ਬਾਬਾ ਜੀ
ਪੀਰਾਂ ਦਾ। ਜੈਕਾਰਾ ਸੱਜਣ ਬੁੱਲੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਮੀਂਹ ਆ ਗਿਆ। ਇੱਧਰ ਦੇ ਦੇ ਪਕੌੜੇ। ਆ ਜਾ, ਆ ਜਾ, ਆ ਜਾ।
ਮੈਨੂੰ ਕਾਲੀ ਕਮਲੀ ਵਾਲੇ ਨੇ ਕਮਲੀ ਕੀਤਾ।
ਸਰਕਾਰ ਮਦੀਨੇ ਵਾਲੇ,
ਤੇਰੀ ਕਮਲੀ ਦੀ ਠੰਡੀ ਠੰਡੀ ਛਾਂ ਸੈਯਦਾ।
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 ਸੀਨੇ ਠੰਡ ਪਾਈ ਜਾਵੇ, ਸੀਨੇ ਠੰਡ ਪਾਈ ਜਾਵੇ, ਸੀਨੇ ਠੰਡ।
ਓ ਮੇਰੇ ਲੂੰ ਲੂੰ ਦੇ ਵਿੱਚ ਵਸਦਾ ਇਸ਼ਕ ਤੇਰਾ ਸੱਜਣਾ।
ਇਸ਼ਕ ਮੇਰਾ ਸੱਜਣਾ, ਇਸ਼ਕ ਮੇਰਾ ਸੱਜਣਾ, ਲੂੰ ਲੂੰ ਦੇ
ਮੇਰੇ ਹਾਸਿਆਂ ਦੇ ਵਿੱਚ
ਤੇਰੇ ਹਾਸਿਆਂ ਦੇ ਵਿੱਚ ਹੱਸਦਾ।
ਮੇਰਾ ਸੱਜਣਾ, ਇਸ਼ਕ ਮੇਰਾ ਸੱਜਣਾ। ਮੇਰੇ ਪਹਿ ਨੱਚਣੂ ਕਰਦੇ ਮੇਰੇ ਸਰਕਾਰ, ਅੱਜ ਤੇਰਾ ਮੇਲਾ ਏ।
ਸਰਕਾਰ ਅੱਜ ਤੇਰਾ ਮੇਲਾ ਏ, ਨੂਰਦੀਨ ਸਰਕਾਰ ਅੱਜ ਤੇਰਾ ਮੇਲਾ ਏ।
ਤੂੰ ਸੱਚੀ ਸਰਕਾਰ,
ਤੂੰ ਸੱਚੀ ਸਰਕਾਰ,
ਤੂੰ ਸੱਚੀ ਸਰਕਾਰ,
ਤੂੰ ਸੱਚੀ ਸਰਕਾਰ।
ਅੱਜ ਤੇਰਾ ਮੇਲਾ ਏ।
ਸਰਕਾਰ ਅੱਜ ਤੇਰਾ ਮੇਲਾ ਏ, ਨੂਰਦੀਨ ਸਰਕਾਰ ਅੱਜ ਤੇਰਾ ਮੇਲਾ ਏ, ਨੂਰਦੀਨ ਸਰਕਾਰ ਅੱਜ ਤੇਰਾ ਮੇਲਾ ਏ।
ਸਜਿਆ ਤੇਰਾ ਸੁੰਦਰ ਦਵਾਰਾ,
ਸਜਿਆ ਤੇਰਾ ਸੁੰਦਰ ਦਵਾਰਾ,
ਸਜਿਆ ਤੇਰਾ ਸੁੰਦਰ ਦਵਾਰਾ,
ਸਜਿਆ ਤੇਰਾ ਸੁੰਦਰ ਦਵਾਰਾ।
ਨਜ਼ਰ ਕਰਮ ਦੀ ਮਾਰ, ਅੱਜ ਤੇਰਾ ਮੇਲਾ ਏ।
ਨਜ਼ਰ ਕਰਮ ਦੀ ਮਾਰ ਅੱਜ ਤੇਰਾ ਮੇਲਾ ਏ, ਨਜ਼ਰ ਕਰਮ ਦੀ ਮਾਰ ਅੱਜ ਤੇਰਾ ਮੇਲਾ।
ਲੱਜ ਰੱਖਦਾ ਸੇਵਕਾਂ ਦੀ।
हम जैसे, तो ਆਖਿਰ ਵਿੱਚ ਦੱਸਿਆ, हम जैसे निकम्मों को गले कौन लगाता, हम जैसे निकम्मों को गले कौन लगाता। सरकार अगर आप, सरकार अगर आप हमारे नहीं होते, तेरा दर मिल गया मुझको सहारा हो तो ऐसा हो, तेरा दर मिल गया मुझको सहारा हो तो ऐसा हो, दर मिल ਗਿਆ ਮੁਝਕੋ ਸਹਾਰਾ ਹੋ तो ऐसा ਹੋ। ਹੋ ਪੱਲਾ ਫੜ ਲਿਆ, ਹੋ ਪੱਲਾ ਫੜ ਲਿਆ ਸੋਹਣੇ ਸਾਈਂ ਦਾ, ਹੋ ਪੱਲਾ ਫੜ ਲਿਆ ਹੋਰ ਕੁਝ ਨਹੀਂ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ, ਮੈਂ ਪੱਲਾ ਫੜ ਲਿਆ ਸੋਹਣੇ ਸਾਈਂ ਦਾ, ਮੈਂ ਪੱਲਾ ਫੜ ਲਿਆ ਸੋਹਣੇ ਸਾਈਂ ਦਾ, ਮੈਂ ਪੱਲਾ ਫੜ ਲਿਆ ਸੋਹਣੇ ਸਾਈਂ ਦਾ।
ਫੜ ਲਿਆ ਸੋਹਣੇ ਸਾਈਂ ਦਾ, ਫੜ ਲਿਆ ਸੋਹਣੇ ਸਾਈਂ ਦਾ, ਮੈਂ ਪੱਲਾ ਫੜ ਲਿਆ ਸੋਹਣੇ ਸਾਈਂ ਦਾ। ਸਰਦਾਰ ਗੁਰਬਖਸ਼ ਸਿੰਘ ਦੇ ਨਾਂ ਦੀ ਖੈਰ ਦੇ ਵਾਲਾ ਪਾਣੀ ਤੇਰਾ ਗੱਲ ਤਾਂ ਤੁਹਾਨੂੰ ਦਵਾਉਣਾ ਧਿਆਨ ਦਿਓ। ਅਲਮਸਤ ਬਾਪੂ ਲਾਲ ਬਾਦਸ਼ਾਹ।
ਸੋ ਪਿਛਲੇ ਕਈ ਸਾਲਾਂ ਤੋਂ ਇਸ ਮੇਲੇ ਦੇ ਵਿੱਚ RL Sabharwal ਸਾਹਿਬ ਤੇ ਜ਼ਰੂਰ ਆਪਣੀ ਹਾਜ਼ਰੀ ਲਵਾਉਂਦੇ। ਸੋ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਜੀ ਮੇਲਾ ਬਾਬਾ ਜੀ ਦਾ?
ਇਹ ਸੱਯਦ ਪੀਰ ਨੂਰੁਲਦੀਨ ਦਾ ਸਾਲਾਨਾ ਔਰ ਸਾਲਾਨਾ ਮੇਲਾ ਬੜੀ ਸ਼ਾਨੋ ਸ਼ੌਕਤ ਦੇ ਨਾਲ ਧਨੋਆ ਪਰਿਵਾਰ ਵੱਲੋਂ ਬੜੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ। ਸੋ ਮੈਨੂੰ ਤਕਰੀਬਨ 17-18 ਸਾਲ ਹੋ ਗਏ ਇਸ ਮੇਲੇ 'ਤੇ ਹਾਜ਼ਰੀ ਲਾਉਂਦਿਆਂ ਨੂੰ ਤੇ ਢੇਰ ਸਾਰੀਆਂ ਮੁਬਾਰਕਾਂ ਨੇ ਧਨੋਆ ਪਰਿਵਾਰ ਨੂੰ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਧਨੋਆ ਪਰਿਵਾਰ ਦਾ, ਸ਼ੁਕਰੀਆ ਅਦਾ ਕਰਦਾ, ਮਾਲਕ ਇਹਨਾਂ ਦੀ ਸੇਵਾ ਲੇਖੇ ਵਿੱਚ ਲਾਵੇ। ਤੇ ਨਿਊਜ਼ ਸਾਡੇ ਗੋਬਿੰਦ ਭਾਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਸਾਰਾ ਇਹ ਪ੍ਰੈਸ ਤੋਂ, ਮੀਡੀਆ ਤੋਂ ਗੋਬਿੰਦ ਭਾਜੀ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ। ਜੈ ਮਸਤਾਂ ਦੀ, ਜੈ ਪੀਰਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਜਾਣੇ ਆ ਕੇ ਮੱਥਾ ਟੇਕੋ ਤੇ ਆਸ਼ੀਰਵਾਦ ਪ੍ਰਾਪਤ ਕਰੋ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੇਲੇ ਦੀਆਂ ਵਧਾਈਆਂ ਔਰ ਇਸੇ ਤਰ੍ਹਾਂ ਬਾਬਾ ਜੀ ਕਿਰਪਾ ਕਰਨ, ਹਰ ਸਾਲ ਇਸੇ ਤਰ੍ਹਾਂ ਮੇਲੇ ਲੱਗਦੇ ਰਹਿਣ ਤੇ ਬਾਬਾ ਜੀ ਆਪਣਾ ਆਸ਼ੀਰਵਾਦ ਦਿੰਦੇ ਰਹਿਣ। ਜੈ ਮਸਤਾਂ ਦੀ।
ਧੰਨਵਾਦ, ਜੈ ਮਸਤਾਂ। ਸੋ ਜੈ ਪੀਰਾਂ ਦੀ। ਪੀਰ ਸੈਯਦ ਬਾਬਾ ਨੂਰੁਲਦੀਨ ਜੀ ਦਾ ਸਾਲਾਨਾ ਜੋੜ ਮੇਲਾ ਨਕੋਦਰ ਸ਼ਹਿਰ ਦੇ ਸੁੰਦਰ ਨਗਰ ਵਿੱਚ ਅੱਜ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਸੋ ਧਨੋਆ ਪਰਿਵਾਰ ਵੱਲੋਂ ਇਹ ਮੇਲਾ ਹਮੇਸ਼ਾ ਮਨਾਇਆ ਜਾਂਦਾ। ਸਾਡੇ ਨਾਲ ਗੁਰਦਰਸ਼ਨ ਸਿੰਘ ਦਰਸ਼ੀ ਬਾਬਾ, ਬਿੱਟੂ ਭਾਜੀ, ਇਹਨਾਂ ਦਾ ਪੂਰਾ ਯੋਗਦਾਨ ਹੁੰਦਾ ਤੇ ਪੂਰੇ ਨਗਰ ਨਿਵਾਸੀਆਂ ਵੱਲੋਂ ਤੇ ਪੂਰੀ ਕਲੋਨੀ ਵੱਲੋਂ ਇਸ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਜਾਂਦੀ ਹੈ। ਸੋ ਆਓ ਗੱਲਬਾਤ ਕਰਦੇ ਹਾਂ। ਹਾਂਜੀ, ਪਹਿਲਾਂ ਤਾਂ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਹਾਂਜੀ, ਬਹੁਤ ਬਹੁਤ ਵਧਾਈਆਂ ਜੀ, thank you ਤੁਹਾਡਾ।
ਬਾਬਾ ਜੀ ਦਾ ਜਿਹੜਾ ਮੇਲਾ ਮਨਾਇਆ ਗਿਆ ਪੀਰ ਸੈਯਦ ਨੂਰੁਲਦੀਨ ਜੀ ਦਾ, ਇਹ ਕਿੰਨਵਾਂ ਮੇਲਾ ਮਨਾਇਆ?
ਹਾਂਜੀ। ਇਹ ਅਸੀਂ ਗੋਬਿੰਦ ਜੀ ਲਗਾਤਾਰ ਇਹ ਮੇਲਾ 1994 ਤੋਂ ਕਰਾ ਰਹੇ ਹਾਂ।
ਜੀ।
ਤੇ ਮੇਰੇ ਹਿਸਾਬ ਨਾਲ ਇਹ 34ਵਾਂ ਮੇਲਾ ਹੋਣਾ 35 34ਵਾਂ।
ਜੀ ਜੀ
ਇਹ ਬੜੀ ਧੂਮਧਾਮ ਨਾਲ ਮਨਾ ਹੋ ਰਿਹਾ ਔਰ ਸਾਰੀ ਸੰਗਤ ਬੜੀ ਸਹਿਯੋਗ ਦਿੰਦੀ ਆ। ਅਸੀਂ ਵੀ ਤੇ ਦੋਏ ਬ੍ਰਦਰ, ਮੇਰਾ ਛੋਟਾ ਭਰਾ ਰਜਿੰਦਰ ਸਿੰਘ ਬਿੱਟੂ, ਮੇਰਾ ਨਾਮ ਗੁਰਦਰਸ਼ਨ ਸਿੰਘ, ਅਸੀਂ ਧਨੋਆ ਪਰਿਵਾਰ ਹਾਂ ਤੇ ਸਾਰੀ ਸੇਵਾ ਅਸੀਂ ਕਰਦੇ ਹਾਂ।
ਜੀ।
ਬਾਕੀ ਸਾਡੇ ਨਾਲ ਸਾਰਾ ਨਗਰ, ਸੁੰਦਰ ਨਗਰ ਸਾਡੇ ਨਾਲ ਜੁੜਿਆ ਆ।
ਜੀ।
ਅੱਜ ਦੇਖੋ ਬਾਰਿਸ਼ ਹੋਣ ਦੇ ਕਾਰਨ ਵੀ ਬਾਬਾ ਜੀ ਦੀ ਬੜੀ ਕਿਰਪਾ ਰਹੀ ਆ, ਬਹੁਤ ਧੂਮਧਾਮ ਨਾਲ।
ਕਿਉਂਕਿ ਬਾਰਿਸ਼ ਸਵੇਰ ਦੀ ਸੀ।
ਹਾਂਜੀ।
ਇਸ ਮੇਲੇ ਤੇ ਆਪਾਂ ਵੀ ਦੇਖਿਆ, ਕਈ ਸਾਲਾਂ ਤੋਂ ਅਸੀਂ ਵੀ ਇਹਨਾਂ ਦੇ ਚਰਨਾਂ 'ਚ ਰਹਿ ਰਹੇ ਹਾਂ ਤੇ ਬਾਰਿਸ਼ ਹਲਕੀ ਜਿਹੀ ਹੁੰਦੀ, ਮੌਸਮ ਠੰਡਾ ਕਰ ਜਾਂਦੀ ਹੈ।
ਜੀ ਜੀ। ਠੰਡਾ ਕਰ ਜਾਂਦੀ ਆ, ਕਿਉਂਕਿ ਉਹ ਮਹਾਰਾਜ ਦੀ ਰਹਿਮਤ ਆ ਬਾਬਿਆਂ ਦੀ।
ਜੀ।
ਹਰ ਸਾਲ ਹੀ ਮੀਂਹ ਪੈਂਦਾ ਔਰ ਮੌਸਮ ਠੰਡਾ ਹੋ ਜਾਂਦਾ। ਇੰਨੀ ਗਰਮੀ ਦੇ ਬਾਵਜੂਦ ਵੀ ਉਹ ਸਾਨੂੰ ਠੰਡਾ ਕਰ ਜਾਂਦੇ ਆ ਬਾਬਾ ਜੀ।
ਠੰਡਾ ਹੋ ਜਾਂਦਾ, ਠੰਡਾ ਕਰ ਜਾਂਦੇ ਆ।
ਹਾਂ, ਇਸ ਕਰਕੇ ਅਸੀਂ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ ਬਾਬਾ ਜੀ ਨੂਰੁਲਦੀਨ ਜੀ ਦਾ, ਕਿਉਂਕਿ ਸਾਡੇ 'ਤੇ ਬੜੀ ਉਹਨਾਂ ਦੀ ਕਿਰਪਾ ਹੈ।
ਜੀ।
ਹਾਂਜੀ।
ਸੋ ਸੰਗਤ ਨੂੰ ਕੀ ਸੰਦੇਸ਼ ਦੇ?
ਕੀ ਕਹਿਣਾ ਚਾਹੁੰਦੇ ਹੋ?
ਸੰਗਤ ਨੂੰ ਸੰਦੇਸ਼ ਦਿੰਦੇ ਵੀ ਜਿੱਦਾਂ ਤੁਸੀਂ ਜੁੜੇ ਆ, ਇਸੇ ਤਰ੍ਹਾਂ ਜੁੜੇ ਰਹੋ। ਆਪਾਂ ਜਿਹੜਾ ਮੇਲਾ ਆ ਹੋਰ ਵੀ ਵੱਧ ਚੜ੍ਹ ਕੇ ਕਰਾਈਏ ਤਾਂ ਕਿ ਬਾਬਾ ਜੀ ਦਾ ਹਮੇਸ਼ਾ ਹੀ ਮਿਹਰ ਭਰਿਆ ਹੱਥ ਆਪਣੇ ਤੇ ਬਣਿਆ ਰਹੇ।
ਸੋ ਇਹ ਸਨ ਸਾਡੇ ਨਾਲ ਗੁਰਦਰਸ਼ਨ ਸਿੰਘ ਧਨੋਆ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ। ਮੇਲੇ ਹਮੇਸ਼ਾ ਚੱਲਦੇ ਰਹਿਣ ਔਰ ਲੋਕਾਂ ਦੇ ਵਿੱਚ ਹਮੇਸ਼ਾ ਖੁਸ਼ੀਆਂ ਖੇੜੇ ਰਹਿਣ। ਜੈ ਪੀਰ।